ਤੁਸੀਂ ਪੈਸੇ ਕਮਾਉਣਾ ਚਾਹੁੰਦੇ ਹੋ? ਤੇ ਹੁਣ ਅਗਲਾ ਕਹਿੰਦਾ ਹਾਂ ਵੀ ਕਮਾਉਣਾ ਚਾਹੁੰਦੇ ਆ।
ਬਿਲਕੁਲ।
ਤੇ ਫਿਰ ਬੰਦਾ ਪੁੱਛਦਾ ਵੀ ਹੈ, ਉਹ ਕਹਿੰਦੇ ਵੀ ਸਾਡੇ ਲਈ ਸੂਟੇਬਲ ਜੌਬ ਹੈ ਤੁਹਾਡੇ ਲਈ।
ਹੂੰ।
ਤੇ ਕੀ ਜੌਬ ਹੈ ਜੀ? ਉਹ ਕਹਿੰਦੇ ਜੀ ਤੁਸੀਂ ਕੁਝ ਨਹੀਂ ਕਰਨਾ, ਬਸ ਲੋੜਵੰਦ ਮਹਿਲਾਵਾਂ ਨੇ, ਤੁਸੀਂ ਉਹਨਾਂ ਨੂੰ ਪ੍ਰੈਗਨੈਂਟ ਕਰਨਾ।
ਹੂੰ।
ਹੁਣ ਜਦੋਂ ਇੰਨਾ ਕੁ ਕਿਸੇ ਨੌਜਵਾਨ ਨੂੰ ਕਿਹਾ ਜਾਂਦਾ ਤੇ ਤੁਸੀਂ ਦੇਖੋ ਕਿ ਵੈਸੇ ਜਵਾਨੀ, ਹਾਂ ਹਾਂ, ਤੇ ਇਹਦੇ 'ਚ ਹੋ ਜਾਂਦਾ ਨਾ, ਕਿਉਂਕਿ ਨਾਰਮਲੀ ਸੈਕਸ ਵੱਲ ਧਿਆਨ ਜਾਂਦਾ ਨੌਜਵਾਨ ਦਾ।
ਹੂੰ। ਅਗਲਾ ਸੋਚਦਾ, ਕਹਿੰਦਾ ਪੁੰਨ ਤੇ ਫਲੀਆਂ ਦੋਨੋਂ ਆ ਰਹੀਆਂ, ਕਹਿੰਦਾ ਮੈਨੂੰ ਕੀ ਮਾੜਾ। ਹੂੰ।
ਇੱਕ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਕਿ ਸਾਡੇ ਜਿਹੜੀਆਂ ਕਲਾਇੰਟ ਨੇ ਮਹਿਲਾਵਾਂ, ਉਹ ਚੰਗੇ ਘਰਾਂ ਤੋਂ ਨੇ, ਵਧੀਆ ਅਮੀਰ ਖਾਨਦਾਨ ਤੋਂ ਨੇ, ਕਿ ਉਹਨਾਂ ਦੇ ਜੋ ਬੱਚਾ ਨਹੀਂ ਹੋ ਰਿਹਾ ਤੇ ਉਹਨਾਂ ਨੇ ਚੋਰੀ ਛੁਪੇ ਪ੍ਰੈਗਨੈਂਟ ਹੋਣਾ, ਵੀ ਕਿਸੇ ਨੂੰ ਪਤਾ ਵੀ ਨਾ ਲੱਗੇ, ਵੀ ਇਸ ਕੰਮ ਦੇ ਲਈ ਜਿਹੜਾ ਅਸੀਂ ਤੁਹਾਡਾ ਪ੍ਰੋਫਾਈਲ ਸਰਚ ਕੀਤੀ ਹੈ, ਤੁਸੀਂ ਪਰਫੈਕਟ ਹੋ, ਤੁਹਾਡੀ ਉਮਰ ਵੀ ਪਰਫੈਕਟ ਹੈ, ਸਾਰਾ ਕੁਝ ਪਰਫੈਕਟ ਹੈ, ਤੇ ਇਸ ਤਰੀਕੇ ਨਾਲ ਤੁਹਾਡਾ ਜਿਹੜਾ ਅਸੀਂ ਪ੍ਰੋਫਾਈਲ ਆ, ਅੱਗੇ ਜਿਹੜੇ ਸਾਡੀਆਂ ਕਲਾਇੰਟ ਨੇ ਉਹਨਾਂ ਨੂੰ ਅਸੀਂ ਦਿਖਾਵਾਂਗੇ, ਜਿਹੜਾ ਵੀ ਪਸੰਦ ਕਰੂਗਾ ਤੁਹਾਨੂੰ ਉੱਥੇ ਜਾਣਾ ਪੈਣਾ ਤੇ ਤੁਹਾਨੂੰ ਉਸ ਮਹਿਲਾ ਨੂੰ ਪ੍ਰੈਗਨੈਂਟ ਕਰਨਾ ਪੈਣਾ।
ਹੂੰ। ਹੂੰ। ਜੀ।
ਫਿਰ ਅੱਗੇ ਇਹ ਠੱਗ ਕਹਿੰਦੇ ਸੀ ਕਿ ਜੇ ਕਲਾਇੰਟ ਹੈ ਜਿਹੜੀ ਤੁਹਾਡੀ, ਜੇ ਉਹ ਪ੍ਰੈਗਨੈਂਟ ਹੋ ਗਈ ਤਾਂ ਤੁਹਾਨੂੰ 13 ਲੱਖ ਰੁਪਏ ਮਿਲਣਗੇ।
ਅੱਛਾ।
ਹੁਣ ਇਸ ਕੰਮ ਦੇ ਲਈ 13 ਲੱਖ ਰੁਪਏ ਮਿਲ ਰਹੇ ਨੇ ਤੇ ਹਰ ਕੋਈ ਦੇਖੋ ਬੰਦਾ ਚੌੜਾ ਹੋ ਜਾਂਦਾ।
ਹੂੰ।
ਇੱਕ ਤਰੀਕੇ ਦਾ ਐਸਾ ਸਕੈਮ ਜੇ ਨਾ ਬਹੁਤ ਚੱਲਦੇ ਨੇ, ਇੱਧਰ ਅਖਬਾਰਾਂ 'ਚ ਪਹਿਲਾਂ ਚੱਲਦੇ ਹੁੰਦੇ ਸੀ ਕਿ ਇੱਕ ਨੰਬਰ ਦੇ ਦਿੱਤਾ ਜਾਂਦਾ ਸੀ ਕਿ ਉਹਦੇ 'ਚ ਲਿਖਿਆ ਜਾਂਦਾ ਸੀ ਕਿ ਮਹਿਲਾ ਮਿੱਤਰ ਬਣਾਓ ਜਾਂ
ਜੀ। ਜੀ। ਅੱਜ ਅੱਜ ਕੱਲ੍ਹ ਵੀ ਦੇਖ ਲਓ, ਪੋਸਟਰ ਲੱਗਦੇ ਆ ਬੱਸ ਸਟੈਂਡਾਂ 'ਚ, ਬਾਥਰੂਮਾਂ 'ਚ ਆਪਾਂ ਦੇਖਦੇ ਆ ਹਨਾ, ਵੀ ਤੁਸੀਂ part time job, full time job, partner ਨੂੰ ਮਿਲਣਾ, ਇਸ ਤਰ੍ਹਾਂ ਦੇ ਪੋਸਟਰ ਅੱਜ ਵੀ ਚੱਲਦਾ।
ਹਾਂ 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 yes ਹਾਂ ਹਾਂ, ਇਸ ਤਰ੍ਹਾਂ ਦੇ ਹੁੰਦੇ। ਹਾਂ, ਤੇ ਉਹ 'ਚ ਨਾ ਨੌਜਵਾਨ ਬੜੀ ਜਲਦੀ ਫਸ ਜਾਂਦੇ ਨੇ, ਉਹਨਾਂ ਨੂੰ ਲੱਗਦਾ ਕਿ ਖਨੀ ਯਾਰ ਵਾਕਈ ਇਹ ਗੱਲ ਸਹੀ ਹੈ।
ਬਿਲਕੁਲ। ਹੂੰ।
ਫਿਲਮ ਆਈ ਸੀ ਵਿੱਕੀ ਡੋਨਰ, ਠੀਕ ਹੈ, ਉਹਦੇ 'ਚ ਉਹ ਸਪਰਮ ਡੋਨੇਟ ਕਰਦਾ ਸੀ, ਉਹ ਰਿਐਲਿਟੀ ਹੈ, ਉਹ ਅੱਜ ਵੀ ਹੁੰਦਾ ਉਹ ਡਾਕਟਰ, ਬਟ ਉਹ ਡਾਕਟਰਾਂ ਦੇ ਵੱਲੋਂ ਹੁੰਦਾ ਤੇ ਉਹ 'ਚ ਪਹਿਚਾਣ ਲੁਕਾ ਕੇ ਰੱਖੀ ਜਾਂਦੀ ਹੈ, ਹਨਾ, ਕਿ ਕਲਾਇੰਟ ਮਿਲ ਗਿਆ ਤੁਹਾਡਾ, ਮੈਚ ਹੋ ਗਿਆ ਤੇ ਤੁਹਾਨੂੰ ਅਸੀਂ ਭੇਜਣਾ ਅੱਗੇ ਕਸਟਮਰ ਦੇ ਕੋਲ।
ਜੀ। ਹੂੰ। ਹੂੰ। ਹੁੰਦਾ ਜੀ, ਬਿਲਕੁਲ ਹੁੰਦਾ। ਹੂੰ। ਜੀ। ਹੂੰ। ਜੀ।
ਤੇ ਅਗਲਾ ਸੋਚਦਾ ਯਾਰ 13 ਲੱਖ ਮਿਲਣੇ ਨੇ ਤੇ 20-25 ਹਜ਼ਾਰ ਤਾਂ ਕੋਈ ਗੱਲ ਹੀ ਨਹੀਂ, ਹਨਾ, ਤੇ ਆਪਾਂ ਦੇ ਦਿੰਦੇ ਆ, ਕੋਈ ਗੱਲ ਨਹੀਂ।
ਬਿਲਕੁਲ। ਹੂੰ।
ਤੇ ਬੰਦਾ ਬਿਨਾਂ ਸੋਚੇ ਸਮਝੇ ਉਹ 20,000 ਜਾਂ 25,000 ਜਿੰਨਾ ਵੀ ਉਹਨਾਂ ਨੇ ਮੰਗ ਲਿਆ ਉਹ ਦੇ ਦਿੰਦਾ ਸੀ, ਠੀਕ ਹੈ।
ਜੀ। ਹੂੰ।
ਤੇ ਅੱਗੇ ਕਹਿ ਦਿੰਦੇ ਸੀ ਤੁਸੀਂ ਵੀ ਵੇਟ ਕਰਨਾ ਜੀ, ਤੇ ਇਹ 'ਚ ਤੁਹਾਨੂੰ 15 ਦਿਨ ਤੱਕ ਕਾਲ ਵੀ ਆ ਸਕਦੀ ਹੈ, ਮਹੀਨੇ 'ਚ ਕਾਲ ਵੀ ਆ ਸਕਦੀ। ਕਾਲ ਤਾਂ ਕਿਹਦੀ ਆਉਣੀ ਹੈ?
ਜਿਵੇਂ ਆਪਾਂ ਵੀਡੀਓ ਕਾਲਾਂ ਵੀ ਆਉਂਦੀਆਂ ਨੇ, ਉਹ ਵੀ ਐਂ ਕ੍ਰਾਈਮ ਕਰਦੇ ਆ ਹਨਾ, ਸਾਹਮਣੇ ਦੇਖਦੇ ਆ ਵੀ ਅਸ਼ਲੀਲ ਹਾਲਤ ਦੇ ਵਿੱਚ ਲੇਡੀਜ਼ ਬੈਠੀ ਹੁੰਦੀ ਆ ਕੁੜੀ, ਉਹ ਰਿਕਾਰਡ ਕਰ ਲੈਂਦੇ ਆ, ਫਿਰ ਪੈਸੇ ਮੰਗੇ ਜਾਂਦੇ ਆ।
ਹਾਂ, ਹੂੰ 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 ਹੂੰ
ਉਹ ਨਹੀਂ ਅਗਲਾ ਦੱਸਦਾ ਸੀ, ਪਰ ਉਹਦਾ ਹੁਣ ਪਰਦਾ ਫਾਸ਼ ਹੋ ਗਿਆ ਸੀਗਾ।
ਹੂੰ।
ਉਸ ਤੋਂ ਬਾਅਦ ਮੈਨੂੰ ਲੱਗਦਾ ਇਹਨਾਂ ਨੇ ਫਿਰ ਆਹ ਤਕਨੀਕ ਕੱਢ ਲਈ ਜਿਹੜੀ ਤੁਸੀਂ ਅੱਜ ਦੱਸ ਰਹੇ।
ਸਾਈਬਰ ਠੱਗ ਨੇ ਜਿਹੜੇ, ਉਹ ਹਮੇਸ਼ਾ ਜਾਂ ਬਿਹਾਰ ਤੋਂ ਹੋਣਗੇ ਜਾਂ ਉਹ ਝਾਰਖੰਡ ਤੋਂ ਹੋਣਗੇ, ਕਿਉਂਕਿ ਇੱਥੇ ਈਜ਼ੀ ਹੈ ਇਹਨਾਂ ਦੇ ਲਈ ਉਹ ਕਰਨਾ, ਕਿਉਂਕਿ ਇੱਕ ਤਾਂ ਇਲਾਕਾ ਹੈ ਜਾਂ ਇੱਕ ਉੱਥੇ ਪੁਲਿਸ ਵੀ ਜ਼ਿਆਦਾ ਕੋਈ ਐਡੀ ਹਾਈਟੈਕ ਜਾਂ ਸਰਗਰਮ ਹੈ ਨਹੀਂ ਗੀ।
ਹੂੰ। ਜੀ। ਮਤਲਬ ਕਿ ਇੱਥੇ ਇਹ ਵੀ ਹੁੰਦਾ ਨਾ, ਜਿਵੇਂ ਜਿਹੜੇ ਦਿਹਾਤੀ ਨੌਜਵਾਨ ਹੁੰਦੇ ਆ, ਉਹ ਇਹਨਾਂ ਚੀਜ਼ਾਂ ਦੇ ਵਿੱਚ ਜ਼ਿਆਦਾ ਫਸ ਜਾਂਦੇ ਆ, ਕਿਉਂਕਿ ਮੈਨੂੰ ਲੱਗਦਾ ਸ਼ਾਇਦ ਉਹਨਾਂ ਕੋਲ ਜਾਣਕਾਰੀ ਵੀ ਨਹੀਂ ਹੁੰਦੀ ਗੀ ਇਸ ਚੀਜ਼ਾਂ ਨੂੰ ਲੈ ਕੇ ਵੀ ਇਹ ਵੀ ਕੋਈ ਕ੍ਰਾਈਮ ਹੋ ਸਕਦਾ ਹਨਾ, ਇਸ ਤਰੀਕੇ ਨਾਲ ਸਾਡੇ ਨਾਲ ਸਕੈਮ ਹੋ ਜਾਊਗਾ।
ਹੂੰ। ਜਾਣਕਾਰੀ ਨਹੀਂ, ਹਾਂ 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 ਹਾਂ।
ਉਹ ਜ਼ਿਆਦਾ ਟਾਰਗੇਟ ਹੁੰਦੇ ਹੋਣਗੇ ਇਸ ਮਾਮਲੇ 'ਚ।
ਬਿਲਕੁਲ ਹੁੰਦੇ ਨੇ।
On air podcast ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਰਾਜਦੀਪ ਸਿੰਘ, ਤੇ ਮੇਰੇ ਨਾਲ ਚਰਚਾ ਕਰਨ ਦੇ ਲਈ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਨੇ ਮੇਰੇ ਸਾਥੀ ਰਾਓ ਵਰਿੰਦਰ ਸਿੰਘ ਬੈਨੀਪਾਲ। ਅੱਜ ਗੱਲਬਾਤ ਕਰਾਂਗੇ ਇੱਕ ਅਜਿਹੇ ਟੌਪਿਕ ਦੇ ਉੱਤੇ ਜਿਸ ਨੂੰ ਸੁਣ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ, ਹੈਰਾਨ ਰਹਿ ਜਾਓਗੇ। ਆਧੁਨਿਕ ਤਕਨੀਕ ਦੀ ਦੁਨੀਆ ਦੇ ਵਿੱਚ ਅਸੀਂ ਜਿਉ ਰਹੇ ਹਾਂ ਅਤੇ ਜਿਵੇਂ ਜਿਵੇਂ ਕਹਿੰਦੇ ਇੰਟਰਨੈਟ ਦਾ ਦੌਰ ਆਇਆ ਤਾਂ ਇਸ ਦਾ ਲੋਕਾਂ ਦੇ ਵੱਲੋਂ ਗਲਤ ਇਸਤੇਮਾਲ ਵੀ ਕੀਤਾ ਗਿਆ। ਇੱਕ ਸਾਈਬਰ ਜਿਹੜੇ ਠੱਗ ਹੁੰਦੇ ਨੇ, ਉਹਨਾਂ ਦੇ ਵੱਲੋਂ ਠੱਗੀ ਮਾਰਨ ਦੇ ਆਏ ਦਿਨ ਨਵੇਂ-ਨਵੇਂ ਤਰੀਕੇ ਲੱਭੇ ਜਾਂਦੇ ਨੇ। ਇੱਕ ਅਜਿਹਾ ਹੀ ਠੱਗੀ ਦਾ ਮਾਮਲਾ ਲੈ ਕੇ ਤੁਹਾਡੇ ਮੂਹਰੇ ਪੇਸ਼ ਹੋਏ ਹਾਂ ਅਤੇ ਉਹ ਮਾਮਲਾ ਤੁਹਾਨੂੰ ਪੂਰਾ ਸਾਡੇ ਸਾਥੀ ਰਾਓ ਵਰਿੰਦਰ ਸਿੰਘ ਬੈਨੀਪਾਲ ਦੱਸਣਗੇ ਤੇ ਉਹ ਠੱਗੀ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਕਿਵੇਂ ਨੌਜਵਾਨਾਂ ਦੇ ਨਾਲ ਇਹਨਾਂ ਸਾਈਬਰ ਸੈੱਲਾਂ ਦੇ ਵੱਲੋਂ ਲੱਖਾਂ ਦੀ ਨਹੀਂ ਕਰੋੜਾਂ ਰੁਪਏ ਦੀ ਠੱਗੀ ਮਾਰੀ ਜਾਂਦੀ ਹੈ। ਰਾਓ ਜੀ, ਅਜਿਹਾ ਕਿਹੜਾ ਮਾਮਲਾ ਕੱਢ ਲਿਆਏ ਹੋ ਤੁਸੀਂ ਕਿ ਜਿਹਦੇ ਨਾਲ ਰੌਂਗਟੇ ਖੜੇ ਹੋਣ ਵਾਲੇ ਨੇ ਅੱਜ ਦਰਸ਼ਕਾਂ ਦੇ?
ਹੂੰ। ਦੇਖੋ, ਹੈਰਾਨੀ ਵੀ ਹੋਊਗੀ, ਰੌਂਗਟੇ ਖੜੇ ਵੀ ਹੋਣਗੇ ਤੇ ਬਹੁਤ ਲੋਕ ਹੱਸਣਗੇ ਵੀ ਯਾਰ ਵੀ ਐਦਾਂ ਵੀ ਹੋ ਸਕਦਾ। ਤੇ ਕਿਉਂਕਿ ਸਾਈਬਰ ਕ੍ਰਾਈਮ ਨਾ ਲਗਾਤਾਰ, ਰਾਜਦੀਪ, ਵੱਧ ਰਹੇ ਨੇ ਤੇ ਅਸੀਂ ਦੇਖਦੇ ਹਾਂ ਕਿ ਕਿਸੇ ਨਾ ਕਿਸੇ ਤਰੀਕੇ ਦੇ ਵਿੱਚ ਲੋਕਾਂ ਨੂੰ ਫਸਾ ਲੈਂਦੇ ਨੇ ਇਹ ਠੱਗ।
ਜੀ।
ਤੇ ਜਾਂ ਤਾਂ ਕੋਈ ਲਿੰਕ ਭੇਜ ਦਿੰਦਾ, ਕਹਿ ਉਹਦੇ 'ਤੇ ਆਇਆ ਹੁੰਦਾ ਕਿ ਤੁਸੀਂ ਲੋਟਰੀ ਜਿੱਤ ਲਈ ਹੈ ਜੀ 5 ਲੱਖ ਰੁਪਏ ਦੀ, ਤੇ ਉਹ ਬੰਦਾ ਫਿਰ ਉਸ ਹਿਸਾਬ ਦੇ ਨਾਲ ਲਿੰਕ ਕਲਿੱਕ ਕਰਦਾ।
ਹੂੰ
ਜਦੋਂ ਲਿੰਕ ਕਲਿੱਕ ਕਰਦੇ ਹਾਂ ਆਪਾਂ ਤਾਂ ਉਹ ਆਟੋਮੈਟਿਕਲੀ ਆਪਣਾ ਸਾਰਾ ਮੋਬਾਈਲ ਦਾ ਕੰਟਰੋਲ ਉਹਨਾਂ ਦੇ ਕੋਲ ਚਲਿਆ ਜਾਂਦਾ, ਸਭ ਉਹ ਖੋਲ੍ਹ ਲੈਂਦੇ ਨੇ। ਫਿਰ ਉਹ 'ਚੋਂ ਪੈਸੇ ਤੁਹਾਡਾ, ਕਿਉਂਕਿ ਆਪਾਂ Paytm ਵਗੈਰਾ ਜਾਂ ਹੋਰ ਐਪ ਰੱਖਦੇ ਹਾਂ, ਉਹ 'ਚੋਂ ਕੱਢ ਲੈਂਦੇ ਨੇ। ਤੇ ਹੋਰ ਬਹੁਤ ਸਾਰੀਆਂ ਨੇ। ਇੱਕ ਹੋਰ ਸਕੈਮ ਚੱਲਿਆ ਸੀ ਕਿਹੜਾ, ਜਿਹੜਾ ਵਿਦੇਸ਼ ਚੋਂ ਬੈਠ ਕੇ ਕਾਲ ਕਰ ਦਿੰਦੇ ਸੀ, ਤੁਹਾਨੂੰ ਯਾਦ ਹੋਣਾ।
ਹੂੰ ਰਿਸ਼ਤੇਦਾਰ ਬਣ ਕੇ, ਹਨਾ?
ਉਹ ਕਹਿੰਦੇ ਵੀ ਹਾਂ ਕਿ ਤੁਹਾਡੇ ਮੁੰਡੇ ਨਾਲ ਆਹ ਹੋ ਗਿਆ, ਤੁਹਾਡਾ ਮੁੰਡਾ ਫੜਿਆ ਗਿਆ, ਜਾਂ ਕਹਿੰਦੇ ਤੁਹਾਡਾ ਮੁੰਡੇ ਦਾ ਹਾਦਸਾ ਹੋ ਗਿਆ ਕੋਈ, ਤੁਸੀਂ ਇੰਨੇ ਕੁ ਪੈਸੇ ਭੇਜ ਦਿਓ।
ਹੂੰ
ਅੱਛਾ, ਫੇਰ ਇੱਕ ਚੱਲਿਆ ਸੀਗਾ, ਉਹ ਕਹਿੰਦੇ ਵੀ ਯਾਰ ਮੇਰੇ ਕੋਲ ਪੈਸੇ ਨੇ, ਮੈਂ ਉਹ ਤੇਰੇ ਕੋਲ ਰੱਖਣਾ, ਮੈਂ ਜਦੋਂ ਆਉਂਗਾ ਉਹ ਲੈ ਲੂੰਗਾ, 10 ਲੱਖ ਰੁਪਇਆ।
ਹੂੰ
ਐਦਾਂ ਦੇ ਮਤਲਬ ਇਹ ਚੀਜ਼ਾਂ ਜਦੋਂ ਲੋਕ ਸਮਝ ਜਾਂਦੇ ਨੇ ਤੇ ਫਿਰ ਇਹ ਜਿਹੜੇ ਠੱਗ ਨੇ ਰਾਜਦੀਪ, ਇੱਕ ਹੋਰ ਨਵਾਂ ਹਥਿਆਰ ਕੱਢ ਲੈਂਦੇ ਨੇ।
ਹੂੰ
ਤੇ ਆਹ ਹੁਣ ਨਾ ਬਿਹਾਰ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ।
ਅੱਛਾ।
ਬਿਹਾਰ ਦੇ ਇਹ ਠੱਗ, ਸਾਈਬਰ ਠੱਗ ਫੜੇ ਨੇ ਪੁਲਿਸ ਨੇ, ਤੇ ਇਹ ਨਵਾਦਾ ਸਾਈਬਰ ਥਾਣਾ ਬਿਹਾਰ ਦਾ, ਉਹਨੇ ਇਹਨਾਂ ਦਾ ਪਰਦਾਫਾਸ਼ ਕੀਤਾ ਆ।
ਹੂੰ ਠੀਕ ਹੈ।
ਜਾਣ ਕੇ ਤੁਸੀਂ ਹੈਰਾਨੀ ਹੋ ਜਾਓਗੇ ਕਿ ਇਹ ਜਿਹੜੀ ਇੱਕ ਜੌਬ ਦੇ ਰਹੇ ਸੀ, ਉਹਦਾ ਨਾਂ ਆ ਆਲ ਇੰਡੀਆ ਪ੍ਰੈਗਨੈਂਟ ਜੌਬ। ਤੁਸੀਂ ਹੁਣ ਹੈਰਾਨੀ ਹੋਊਗੀ ਤੁਹਾਨੂੰ ਕਿ ਆਲ ਇੰਡੀਆ ਪ੍ਰੈਗਨੈਂਟ ਜੌਬ, ਤੇ ਬੇਬੀ ਬਰਥ ਸਰਵਿਸ, ਇਹ ਇਹਨਾਂ ਦੇ ਸਕੀਮ ਦਾ ਨਾਂ ਸੀ।
ਅੱਛਾ। ਹੂੰ ਅੱਛਾ ਜੀ।
ਤੇ ਹੁਣ ਇਹ ਕਰਦੇ ਕੀ ਸੀ ਇਸ ਦੇ ਵਿੱਚ? ਇਹ ਹੁਣ ਭੋਲੇ ਭਾਲੇ ਲੋਕਾਂ ਨੂੰ ਨਿਸ਼ਾਨਾ ਬਣਾਉਂਦੇ ਸੀ ਰਾਜਦੀਪ, ਤੇ ਕਹਿ ਦਿੱਤਾ ਜਾਂਦਾ ਸੀ ਕਿ ਜਿਹੜੀਆਂ ਮਹਿਲਾਵਾਂ ਨੇ, ਜਾਂ ਜਿਵੇਂ ਆਪਣੇ ਸਮਾਜ 'ਚ ਹੁੰਦਾ ਨਾ ਕਿ ਕਈ ਜੋੜੇ ਐਸੇ ਹੁੰਦੇ ਨੇ ਜਿਨ੍ਹਾਂ ਦੇ ਸੰਤਾਨ ਨਹੀਂ ਹੁੰਦੀ, ਬੱਚਾ ਪੈਦਾ ਨਹੀਂ ਹੁੰਦਾ, ਤੇ ਉਹ ਫਿਰ ਡਾਕਟਰੀ ਤਕਨੀਕਾਂ ਦੇ ਨਾਲ ਬਹੁਤ ਸਾਰੇ ਇਲਾਜ ਹੈਗੇ ਨੇ ਨਾ, ਟੈਸਟ ਟਿਊਬ ਬੇਬੀ ਆ, ਹੋਰ ਬਹੁਤ ਸਾਰਾ ਸੈਰੋਗੇਸੀ ਹੋ ਜਾਂਦੀ ਆ।
ਹੂੰ। ਬਿਲਕੁਲ। ਹੂੰ। ਜੀ। ਹੂੰ।
ਤੇ ਇਹਨਾਂ ਠੱਗਾਂ ਨੇ ਇੱਥੇ ਹੀ ਦਿਮਾਗ ਲਾ ਲਿਆ।
ਹੂੰ।
ਇਹ ਕੀ ਕਰਦੇ ਸੀ, ਹੁਣ ਆਮ ਬੰਦਾ ਕੋਈ ਬੈਠਾ ਆ, ਕੋਈ ਬੰਦਾ ਪੜ੍ਹ ਰਿਹਾ ਜਾਂ ਕੁਝ ਕਰ ਰਿਹਾ, ਇਹਨਾਂ ਦੇ ਕੋਲ ਪਹਿਲਾਂ ਇਹ ਡਾਟਾ ਲੈ ਲੈਂਦੇ ਸੀ।
ਜੀ। ਹੂੰ।
ਡਾਟਾ ਦੇ ਵਿੱਚ ਇਹਨਾਂ ਨੂੰ ਮੋਬਾਈਲ ਨੰਬਰ ਇਹਨਾਂ ਦੇ ਕੋਲ ਆ ਜਾਂਦੇ ਸੀ ਡਾਟਾ, ਕਿਉਂਕਿ ਚੋਰੀ ਬਹੁਤ ਹੁੰਦਾ ਆ।
ਹੂੰ। ਬਿਲਕੁਲ।
ਤੇ ਫਿਰ ਇਹਨਾਂ ਨੂੰ ਪਤਾ ਹੁੰਦਾ ਸੀ ਕਿ ਤੁਸੀਂ ਇਹ ਫਲਾਣੇ ਬੰਦੇ ਦਾ ਨੰਬਰ ਹੈ।
ਹੂੰ।
ਇਹ ਕੋਈ ਵੀ ਕਰ ਰਿਹਾ ਬੰਦਾ ਜਾਂ ਪੜ੍ਹ ਰਿਹਾ, ਮੰਨ ਲਓ ਕੋਈ ਨੌਜਵਾਨ 20-25 ਸਾਲ ਦਾ, ਉਹਦੇ ਮੋਬਾਈਲ ਦੀ ਘੰਟੀ ਵੱਜਦੀ ਆ, ਉਹ ਬੰਦਾ ਫੋਨ ਚੱਕਦਾ ਸੀ ਤੇ ਉਹਨੂੰ ਅੱਗੇ ਨਾਂ ਤਾਂ ਪਤਾ ਹੀ ਸੀ।
ਜੀ। ਹੂੰ। ਹੂੰ।
ਉਹ ਕਹਿ ਦਿੰਦਾ ਜੀ ਤੁਸੀਂ ਰਾਹੁਲ ਜੀ ਬੋਲ ਰਹੇ ਹੋ ਜਾਂ ਫਲਾਣਾ ਸਿੰਘ ਬੋਲ ਰਹੇ ਹੋ?
ਹੂੰ।
ਉਹ ਕਹਿੰਦਾ ਸੀ ਵੀ ਹਾਂ ਵੀ ਮੈਂ ਬੋਲ ਰਿਹਾ।
ਜੀ।
ਤੇ ਉਹ ਕਹਿੰਦੇ ਤੁਸੀਂ ਪੈਸੇ ਕਮਾਉਣਾ ਚਾਹੁੰਦੇ ਹੋ? ਤੇ ਹੁਣ ਅਗਲਾ ਕਹਿੰਦਾ ਹਾਂ ਵੀ ਕਮਾਉਣਾ ਚਾਹੁੰਦੇ ਆ।
ਬਿਲਕੁਲ।
ਤੇ ਫਿਰ ਬੰਦਾ ਪੁੱਛਦਾ ਵੀ ਹੈ, ਉਹ ਕਹਿੰਦੇ ਵੀ ਸਾਡੇ ਲਈ ਸੂਟੇਬਲ ਜੌਬ ਹੈ ਤੁਹਾਡੇ ਲਈ।
ਹੂੰ।
ਤੇ ਕੀ ਜੌਬ ਹੈ ਜੀ? ਉਹ ਕਹਿੰਦੇ ਜੀ ਤੁਸੀਂ ਕੁਝ ਨਹੀਂ ਕਰਨਾ, ਬਸ ਲੋੜਵੰਦ ਮਹਿਲਾਵਾਂ ਨੇ, ਤੁਸੀਂ ਉਹਨਾਂ ਨੂੰ ਪ੍ਰੈਗਨੈਂਟ ਕਰਨਾ, ਕਿ ਉਹਨਾਂ ਦੇ ਬੱਚਾ ਨਹੀਂ ਹੋ ਰਿਹਾ ਤੇ ਤੁਸੀਂ ਉਹਨਾਂ ਨੂੰ ਬੱਚਾ ਦੇਣਾ, ਪ੍ਰੈਗਨੈਂਟ ਕਰਨਾ, ਤੇ ਇਹ ਤੁਹਾਡੀ ਸਿਰਫ ਜੌਬ ਆ।
ਹੂੰ। ਹੂੰ। ਹੂੰ।
ਹੁਣ ਜਦੋਂ ਇੰਨਾ ਕੁ ਕਿਸੇ ਨੌਜਵਾਨ ਨੂੰ ਕਿਹਾ ਜਾਂਦਾ ਤੇ ਤੁਸੀਂ ਦੇਖੋ ਕਿ ਵੈਸੇ ਜਵਾਨੀ, ਹਾਂ, ਤੇ ਇਹਦੇ 'ਚ ਹੋ ਜਾਂਦਾ ਨਾ, ਕਿਉਂਕਿ ਨਾਰਮਲੀ ਸੈਕਸ ਵੱਲ ਧਿਆਨ ਜਾਂਦਾ ਨੌਜਵਾਨ ਦਾ।
ਹੂੰ। ਅਗਲਾ ਸੋਚਦਾ, ਕਹਿੰਦਾ ਪੁੰਨ ਤੇ ਫਲੀਆਂ ਦੋਨੋਂ ਆ ਰਹੀਆਂ, ਕਹਿੰਦਾ ਮੈਨੂੰ ਕੀ ਮਾੜਾ। ਹੂੰ। ਜੀ।
ਤੇ ਇੱਕ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਹੈ ਕਿ ਸਾਡੇ ਜਿਹੜੀਆਂ ਕਲਾਇੰਟ ਨੇ ਮਹਿਲਾਵਾਂ, ਉਹ ਚੰਗੇ ਘਰਾਂ ਤੋਂ ਨੇ, ਵਧੀਆ ਅਮੀਰ ਖਾਨਦਾਨ ਤੋਂ ਨੇ, ਕਿ ਉਹਨਾਂ ਦੇ ਜੋ ਬੱਚਾ ਨਹੀਂ ਹੋ ਰਿਹਾ ਤੇ ਉਹਨਾਂ ਨੇ ਚੋਰੀ ਛੁਪੇ ਪ੍ਰੈਗਨੈਂਟ ਹੋਣਾ, ਵੀ ਕਿਸੇ ਨੂੰ ਪਤਾ ਵੀ ਨਾ ਲੱਗੇ, ਵੀ ਇਸ ਕੰਮ ਦੇ ਲਈ ਜਿਹੜਾ ਅਸੀਂ ਤੁਹਾਡਾ ਪ੍ਰੋਫਾਈਲ ਸਰਚ ਕੀਤੀ ਹੈ, ਤੁਸੀਂ ਪਰਫੈਕਟ ਹੋ, ਤੁਹਾਡੀ ਉਮਰ ਵੀ ਪਰਫੈਕਟ ਹੈ, ਸਾਰਾ ਕੁਝ ਪਰਫੈਕਟ ਹੈ, ਤੇ ਇਸ ਤਰੀਕੇ ਨਾਲ ਤੁਹਾਡਾ ਜਿਹੜਾ ਅਸੀਂ ਪ੍ਰੋਫਾਈਲ ਆ, ਅੱਗੇ ਜਿਹੜੇ ਸਾਡੀਆਂ ਕਲਾਇੰਟ ਨੇ ਉਹਨਾਂ ਨੂੰ ਅਸੀਂ ਦਿਖਾਵਾਂਗੇ, ਜਿਹੜਾ ਵੀ ਪਸੰਦ ਕਰੂਗਾ ਤੁਹਾਨੂੰ ਉੱਥੇ ਜਾਣਾ ਪੈਣਾ ਤੇ ਤੁਹਾਨੂੰ ਉਸ ਮਹਿਲਾ ਨੂੰ ਪ੍ਰੈਗਨੈਂਟ ਕਰਨਾ ਪੈਣਾ।
ਹੂੰ। ਹੂੰ। ਅੱਛਾ। ਹੂੰ। ਜੀ। ਹੂੰ।
ਤੇ ਉਹ ਕਹਿੰਦਾ ਵੀ ਠੀਕ ਹੈ, ਚਲੋ ਇਹਦੇ ਵਿੱਚ ਫਾਇਦਾ ਮੇਰਾ ਕੀ ਹੋਊਗਾ? ਫਿਰ ਅੱਗੇ ਇਹ ਠੱਗ ਕਹਿੰਦੇ ਸੀ ਕਿ ਜੇ ਕਲਾਇੰਟ ਹੈ ਜਿਹੜੀ ਤੁਹਾਡੀ, ਜੇ ਉਹ ਪ੍ਰੈਗਨੈਂਟ ਹੋ ਗਈ ਤਾਂ ਤੁਹਾਨੂੰ 13 ਲੱਖ ਰੁਪਏ ਮਿਲਣਗੇ।
ਅੱਛਾ।
ਹੁਣ ਇਸ ਕੰਮ ਦੇ ਲਈ 13 ਲੱਖ ਰੁਪਏ ਮਿਲ ਰਹੇ ਨੇ ਤੇ ਹਰ ਕੋਈ ਦੇਖੋ ਬੰਦਾ ਚੌੜਾ ਹੋ ਜਾਂਦਾ।
ਹੂੰ।
ਇੱਕ ਤਰੀਕੇ ਦਾ ਐਸਾ ਸਕੈਮ ਜੇ ਨਾ ਬਹੁਤ ਚੱਲਦੇ ਨੇ ਇੱਧਰ ਅਖਬਾਰਾਂ 'ਚ ਪਹਿਲਾਂ ਚੱਲਦੇ ਹੁੰਦੇ ਸੀ ਕਿ ਇੱਕ ਨੰਬਰ ਦੇ ਦਿੱਤਾ ਜਾਂਦਾ ਸੀ ਕਿ ਉਹਦੇ 'ਚ ਲਿਖਿਆ ਜਾਂਦਾ ਸੀ ਕਿ ਮਹਿਲਾ ਮਿੱਤਰ ਬਣਾਓ ਜਾਂ
ਜੀ। ਜੀ। ਅੱਜ ਅੱਜ ਕੱਲ੍ਹ ਵੀ ਦੇਖ ਲਓ ਪੋਸਟਰ ਲੱਗਦੇ ਆ ਬੱਸ ਸਟੈਂਡਾਂ 'ਚ, ਬਾਥਰੂਮਾਂ 'ਚ ਆਪਾਂ ਦੇਖਦੇ ਆ ਹਨਾ ਵੀ ਤੁਸੀਂ part time job, full time job, partner ਨੂੰ ਮਿਲਣਾ, ਇਸ ਤਰ੍ਹਾਂ ਦੇ ਪੋਸਟਰ ਅੱਜ ਵੀ ਚੱਲਦਾ।
ਹਾਂ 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 yes ਹਾਂ ਹਾਂ, ਇਸ ਤਰ੍ਹਾਂ ਦੇ ਹੁੰਦੇ। ਹਾਂ, ਤੇ ਉਹ 'ਚ ਨਾ ਨੌਜਵਾਨ ਬੜੀ ਜਲਦੀ ਫਸ ਜਾਂਦੇ ਨੇ।
ਬਿਲਕੁਲ।
ਉਹਨਾਂ ਨੂੰ ਲੱਗਦਾ ਕਿ ਖਨੀ ਯਾਰ ਵਾਕਈ ਇਹ ਗੱਲ ਸਹੀ ਹੈ।
ਹੂੰ।
ਤੇ ਉਸ ਤੋਂ ਬਾਅਦ ਫਿਰ ਉਹਨੂੰ ਕਿਹਾ ਜਾਂਦਾ, ਜਦੋਂ ਬੰਦਾ ਪੂਰਾ ਭਰਮਾ ਲਿਆ ਜਾਂਦਾ ਉਹ, ਤੇ ਅਗਲਾ ਕਹਿੰਦਾ ਕਿ ਯਾਰ ਠੀਕ ਹੈ ਵੀ ਸਾਰੇ ਪਾਸਿਓਂ ਹੀ ਠੀਕ ਹੈ, ਨਾਲੇ 13 ਲੱਖ ਰੁਪਇਆ ਮਿਲੂਗਾ, ਹਨਾ, ਤੇ ਚੌੜਾ ਹੋ ਜਾਂਦਾ ਅਗਲਾ, ਹਨਾ।
ਹੂੰ। ਹੂੰ। ਮੇਰੇ ਵਰਗਾ ਚੌੜਾ ਹੋ ਜਾਂਦਾ ਨਾ। ਹੂੰ।
ਤੇ ਉਹਦੇ 'ਚ ਕਹਿੰਦੇ ਪਰ ਸਾਰੇ 'ਚ ਇਹ ਹੈ ਕਿ ਸਾਡੀ ਇੱਕ ਫਾਰਮੈਲਿਟੀ ਹੈ ਵੀ ਇਹਦੇ 'ਚ ਤੁਹਾਨੂੰ ਸਾਡੇ ਕੰਪਨੀ ਦੇ ਨਾਲ ਰਜਿਸਟਰਡ ਹੋਣਾ ਪਊਗਾ, ਤੁਹਾਡੇ ਅਸੀਂ ਪ੍ਰੂਫ ਲਾਵਾਂਗੇ।
ਹੂੰ। ਅੱਛਾ।
ਜਾਣੀ ਉਹਨੂੰ ਬੰਦੇ ਨੂੰ ਜਚਾ ਦਿੰਦੇ ਸੀ ਗੱਲ ਵੀ ਇਹ ਪੱਕੀ ਗੱਲ ਹੈ।
ਹੂੰ। ਉਹਨੂੰ ਸ਼ੱਕ ਹੀ ਨਹੀਂ ਹੁੰਦਾ ਸੀ।
ਹਾਂ, ਉਹ ਤੋਂ ਪ੍ਰੂਫ ਵੀ ਲੈਂਦੇ ਸੀ, ਉਹਨੂੰ ਸਾਰਾ ਕੁਝ ਐਦਾਂ ਜਤਾ ਦਿੰਦੇ ਸੀ ਵੀ ਯਾਰ ਬਸ ਤੂੰ ਪਰਫੈਕਟ ਮੈਚ ਹੈ, ਹਨਾ, ਵੀ ਮਤਲਬ ਕਿਉਂਕਿ ਜੀਨਸ ਇੰਪੋਰਟੈਂਟ ਕਰਦੇ ਆ ਕਿਸੇ ਇਨਸਾਨ ਦੇ, ਹਨਾ।
ਹੂੰ। ਹੂੰ। ਬਿਲਕੁਲ।
ਤੇ ਉਹ ਬੰਦਾ ਇੰਨਾ ਕੁ ਉਹ ਚ ਆ ਜਾਂਦਾ, ਇੱਕ ਉਤਸੁਕਤਾ ਹੋ ਜਾਂਦੀ ਹੈ, ਇੱਕ ਇਹ ਹੋ ਜਾਂਦਾ ਕਿ ਯਾਰ 13 ਲੱਖ ਰੁਪਏ ਮਿਲਣਗੇ ਯਾਰ, ਠੀਕ ਹੈ।
ਹੂੰ।
ਕਿਉਂਕਿ ਬਹੁਤ ਸਾਰੀਆਂ ਇੱਦਾਂ ਚੀਜ਼ ਹੁੰਦੀਆਂ ਨੇ, ਕਿਉਂਕਿ ਜਿਹੜਾ ਇੱਕ ਤੁਸੀਂ ਫਿਲਮ ਆਈ ਸੀ ਵਿੱਕੀ ਡੋਨਰ, ਠੀਕ ਹੈ, ਉਹਦੇ 'ਚ ਉਹ ਸਪਰਮ ਡੋਨੇਟ ਕਰਦਾ ਸੀ, ਉਹ ਰਿਐਲਿਟੀ ਹੈ, ਉਹ ਅੱਜ ਵੀ ਹੁੰਦਾ, ਉਹ ਡਾਕਟਰ, ਬਟ ਉਹ ਡਾਕਟਰਾਂ ਦੇ ਵੱਲੋਂ ਹੁੰਦਾ ਤੇ ਉਹ 'ਚ ਪਹਿਚਾਣ ਲੁਕਾ ਕੇ ਰੱਖੀ ਜਾਂਦੀ ਹੈ, ਹਨਾ, ਤੇ ਮਤਲਬ ਕੋਈ ਬਾਅਦ ਦੇ ਵਿੱਚ ਕੋਈ ਇੱਦਾਂ ਕਲੇਮ ਨਾ ਕਰ ਸਕੇ ਬੱਚੇ।
ਜੀ। ਹੂੰ। ਹੂੰ। ਹੁੰਦਾ ਜੀ, ਬਿਲਕੁਲ ਹੁੰਦਾ। ਹੂੰ। ਜੀ। ਹੂੰ। ਹੂੰ।
ਚਲੋ ਖੈਰ ਉਹ ਵੱਖਰਾ ਹੈ। ਤੇ ਇਹਦੇ ਕੀ ਕਰਦੇ ਫਿਰ, ਉਹ ਕਹਿੰਦੇ ਤੁਹਾਨੂੰ ਰਜਿਸਟ੍ਰੇਸ਼ਨ ਕਰਾਉਣੀ ਪੈਣੀ ਹੈ ਜੀ। ਰਜਿਸਟ੍ਰੇਸ਼ਨ ਦੇ ਅਗਲਾ ਕਹਿੰਦਾ ਹਾਂਜੀ ਕਰਾ ਲਓ, ਕੋਈ ਗੱਲ ਨਹੀਂ, ਤੇ 750 ਰੁਪਈਆ ਲੱਗਣਾ ਜੀ ਤੁਹਾਡਾ।
ਹੂੰ।
ਉਹ ਕਹਿੰਦਾ ਕੋਈ ਗੱਲ ਹੀ ਕੋਈ ਨਹੀਂ, ਤੁਸੀਂ ਚੱਕੋ 750 ਰੁਪਈਆ, ਰਜਿਸਟ੍ਰੇਸ਼ਨ ਕਰੋ ਮੇਰੀ। ਤੇ 750 ਰੁਪਈਆ ਲੈ ਲਿਆ।
ਅੱਛਾ।
ਤੇ ਉਹ ਤੋਂ ਬਾਅਦ ਬੰਦੇ ਨੂੰ ਜਚਾਤਾ ਕਿ ਤੁਸੀਂ ਜੀ ਸਾਡੇ ਕੰਪਨੀ ਦੇ ਕੋਲ ਰਜਿਸਟਰਡ ਹੋ ਗਏ ਤੇ ਹੁਣ ਤੁਹਾਨੂੰ ਕਾਲ ਆਊਗੀ ਤੇ ਤੁਸੀਂ ਜਾਣਾ ਆ ਤੇ ਤੁਸੀਂ ਇੰਨੇ ਕੁ ਦਿਨ ਜਾਣਾ, ਤੇ ਉਹ ਤੋਂ ਬਾਅਦ ਜੇ ਪ੍ਰੈਗਨੈਂਸੀ ਕਨਸੀਵ ਹੋ ਗਈ ਆ ਉਸ ਲੇਡੀ ਦੀ ਤਾਂ ਤੁਹਾਡੇ 13 ਲੱਖ ਪੱਕੇ ਨੇ।
ਹੂੰ। ਅੱਛਾ।
ਤੇ ਅਗਲਾ ਕਹਿੰਦਾ ਠੀਕ ਹੈ ਜੀ, ਓਕੇ।
ਹੂੰ।
ਤੇ ਫਿਰ ਥੋੜ੍ਹੇ ਕੁ ਦਿਨ ਬਾਅਦ ਕਾਲ ਆਉਂਦੀ ਹੈ, ਕਾਲ ਕਰਦੇ ਨੇ, ਕਹਿੰਦੇ ਨੇ ਕਿ ਸਰ ਵੀ ਇਸ ਤੇ ਤਾਂ ਵੀ ਤੁਹਾਡਾ GST ਲੱਗੂਗਾ ਇੱਕ, ਤੇ GST ਦੇ ਨਾਲ ਤੁਹਾਨੂੰ 5 ਤੋਂ 25,000 ਰੁਪਏ ਜਿਹੜਾ ਇੱਕ ਸਿਕਿਉਰਿਟੀ ਦੇ ਤੌਰ ਤੇ ਆ ਕਿ ਉਹ ਤੁਹਾਨੂੰ ਭਰਨੇ ਪੈਣਗੇ, ਵੀ ਅਸੀਂ ਤੁਹਾਨੂੰ ਭੇਜਣਾ ਅੱਗੇ, ਕਿ ਕਲਾਇੰਟ ਮਿਲ ਗਿਆ ਤੁਹਾਡਾ, ਮੈਚ ਹੋ ਗਿਆ ਤੇ ਤੁਹਾਨੂੰ ਅਸੀਂ ਭੇਜਣਾ ਅੱਗੇ ਕਸਟਮਰ ਦੇ ਕੋਲ।
ਅੱਛਾ। ਹੂੰ। ਜੀ।
ਤੇ ਅਗਲਾ ਸੋਚਦਾ ਯਾਰ 13 ਲੱਖ ਮਿਲਨੇ ਨੇ ਤੇ 20-25 ਹਜ਼ਾਰ ਤਾਂ ਕੋਈ ਗੱਲ ਹੀ ਨਹੀਂ, ਹਨਾ, ਤੇ ਆਪਾਂ ਦੇ ਦਿੰਦੇ ਆ, ਕੋਈ ਗੱਲ ਨਹੀਂ।
ਹੂੰ। ਬਿਲਕੁਲ। ਹੂੰ।
ਤੇ ਬੰਦਾ ਬਿਨਾਂ ਸੋਚੇ ਸਮਝੇ ਉਹ 20,000 ਜਾਂ 25,000 ਜਿੰਨਾ ਵੀ ਉਹਨਾਂ ਨੇ ਮੰਗ ਲਿਆ ਉਹ ਦੇ ਦਿੰਦਾ ਸੀ, ਠੀਕ ਹੈ।
ਜੀ। ਹੂੰ।
ਤੇ ਅੱਗੇ ਕਹਿ ਦਿੰਦੇ ਸੀ ਤੁਸੀਂ ਵੀ ਵੇਟ ਕਰਨਾ ਜੀ, ਇਹ 'ਚ ਤੁਹਾਨੂੰ 15 ਦਿਨ ਤੱਕ ਕਾਲ ਵੀ ਆ ਸਕਦੀ ਹੈ, ਮਹੀਨੇ 'ਚ ਕਾਲ ਵੀ ਆ ਸਕਦੀ, ਕਾਲ ਤਾਂ ਕਿਹਦੀ ਆਉਣੀ ਹੈ।
ਬਿਲਕੁਲ।
ਤੇ ਐਦਾਂ ਸੋਚੋ ਤੁਸੀਂ ਕਿ ਕਿੰਨੇ ਹੀ ਹਜ਼ਾਰਾਂ ਜਿਹੜੇ ਬੰਦੇ ਸੀ ਭੋਲੇ ਭਾਲੇ ਨੌਜਵਾਨ, ਇਸ ਗੈਂਗ ਨੇ ਠੱਗ ਲਏ ਨੇ।
ਹੂੰ।
ਤੇ ਫੇਰ ਜਾ ਕੇ ਕਿਤੇ ਨਾ ਕਿਤੇ ਪਤਾ ਲੱਗਦਾ, ਕਿਉਂਕਿ ਬਹੁਤ ਵਾਰੀ ਐਦਾਂ ਹੁੰਦਾ ਨਾ ਕਿ ਇਸ ਤਰੀਕੇ ਦਾ ਕਿਸੇ ਨਾਲ ਸਕੈਮ ਹੋ ਜਾਂਦਾ ਰਾਜਦੀਪ, ਉਹ ਬੰਦਾ ਦੱਸਦਾ ਨਹੀਂ।
ਹੂੰ। ਜੀ।
ਜੇ ਉਹਨੂੰ ਪਤਾ ਵੀ ਲੱਗ ਜਾਂਦਾ ਨਾ, ਉਹ ਬੰਦਾ ਦੱਸਦਾ ਨਹੀਂ। ਅਗਲਾ ਕਹਿੰਦਾ ਯਾਰ ਤੁਸੀਂ ਇਹ ਤਾਂ ਕਹਿਣਗੇ ਕਿ ਯਾਰ ਲੈ ਵੀ ਤੂੰ ਇਹ ਕੰਮ ਕਰ ਰਿਹਾ ਸੀ, ਹਨਾ।
ਹੂੰ ਹੂੰ ਬਿਲਕੁਲ।
ਇਹ ਹੋ ਜਾਂਦਾ ਬੰਦੇ ਨੂੰ ਆਪਣੀ ਉੱਥੇ ਇੱਜ਼ਤ ਪਿਆਰੀ ਹੋਣ ਲੱਗ ਜਾਂਦੀ ਹੈ।
ਹੂੰ
ਅਗਲਾ ਕਹਿੰਦਾ ਛੱਡ ਯਾਰ, 20,000 ਤਾਂ ਗਏ ਹੀ ਗਿਆ ਤੇ ਇੱਜ਼ਤ ਤਾਂ ਰੱਖ ਲਈਏ ਵੀ ਪੁਲਿਸ ਦੇ ਕੋਲ ਜਾਵਾਂਗੇ।
ਪੂਰੀ ਗੇਮ ਪਾ ਕੇ ਕਰਦੇ ਆ ਨਾ ਕੰਮ ਪੂਰਾ।
ਹਾਂ, ਪੂਰਾ ਪੂਰਾ ਉਹਦੇ ਨਾਲ ਹੁੰਦਾ। ਤੇ ਫਿਰ ਇਸ ਕਰਕੇ ਇਹ ਮਾਮਲੇ ਸਾਹਮਣੇ ਨਹੀਂ ਆਏ।
ਜੀ।
ਤੇ ਫਿਰ ਜਦੋਂ ਅੱਗੇ ਕਿਸੇ ਇੱਕ ਦੋ ਨਾਲ ਹੋਰ ਹੋਇਆ, ਇਹਨਾਂ ਦੇ ਵਿੱਚੋਂ ਥੋੜਾ ਜਿਹਾ ਜਿਹੜਾ ਫਿਰ ਵਿੱਚੋਂ ਵਿੱਚੋਂ ਖਬਰ ਨਿਕਲਦੀ ਗਈ, ਉਹ ਪੁਲਿਸ ਨੂੰ ਖਬਰ ਪਤਾ ਲੱਗੀ ਵੀ ਐਦਾਂ ਦਾ ਗੈਂਗ ਸਰਗਰਮ ਹੈ ਵੀ ਜਿਹਨੇ ਆਲ ਇੰਡੀਆ ਪ੍ਰੈਗਨੈਂਟ ਜੌਬ ਜਿਹੜੀ ਆ ਉਹ ਕੱਢੀ ਹੋਈ ਆ, ਉਹ ਉੱਥੇ ਰਜਿਸਟ੍ਰੇਸ਼ਨ ਲੈਂਦੇ ਨੇ, ਫਿਰ GST ਦੇ ਨਾਂ ਤੇ ਐਦਾਂ ਆ ਹਜ਼ਾਰਾਂ ਰੁਪਏ ਦੀ ਠੱਗੀ ਮਾਰ ਲੈਂਦੇ ਨੇ।
ਹੂੰ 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 ਜੀ।
ਫਿਰ ਪੁਲਿਸ ਨੇ ਉਹ ਚੀਜ਼ਾਂ ਸਾਰੀਆਂ ਸ਼ੁਰੂ ਕੀਤੀਆਂ, ਬਿਹਾਰ ਪੁਲਿਸ ਨੇ, ਬਿਹਾਰ ਪੁਲਿਸ ਦਾ ਨਵਾਦਾ ਸਾਈਬਰ ਥਾਣਾ ਉਹਨੇ, ਤੇ ਫਿਰ ਉਹ ਜਾ ਜਾ ਕੇ ਜਦੋਂ ਕੜੀਆਂ ਲੱਭੀਆਂ ਨੇ ਤੇ ਫਿਰ ਐਂਡ ਦੇ ਵਿੱਚ ਜਾ ਕੇ ਫਿਰ ਇਹ ਬੰਦੇ ਨੇ ਜਿਹੜੇ ਹਜੇ ਤੱਕ 8 ਬੰਦੇ ਇਹਦੇ ਗ੍ਰਿਫਤਾਰ ਹੋਏ ਨੇ ਤੇ ਦਰਜਨ ਦੇ ਕਰੀਬ ਜਦੋਂ ਰੇਡ ਪਈ ਆ ਉਹ ਭੱਜ ਗਏ, ਕਿਉਂਕਿ ਇਹਨਾਂ ਦੇ ਵੱਲੋਂ ਪ੍ਰੋਪਰ ਇੱਕ ਕਾਲ ਸੈਂਟਰ ਬਣਾਇਆ ਜਾਂਦਾ, ਕਿਤੇ ਵੀ ਕਿਰਾਏ ਤੇ ਕੋਠੀ ਲੈ ਲਈ ਜਾਂ ਕਿਸੇ ਸੁੰਨਸਾਨ ਜਗ੍ਹਾ ਤੇ ਜਾ ਕੇ ਉੱਥੇ ਸੈਟਅਪ ਲਗਾ ਕੇ, ਕਿਉਂਕਿ ਇਸ ਦੇ ਲਈ ਤੁਹਾਨੂੰ ਇੰਟਰਨੈਟ ਚਾਹੀਦਾ ਹੁੰਦਾ, ਇੰਟਰਨੈਟ ਦੇ ਥਰੂ ਹੀ ਤੁਸੀਂ ਕਾਲ ਕਰਨੀ ਹੁੰਦੀ ਆ, ਸੋ ਸਾਰਾ ਕੁਝ ਇੰਟਰਨੈਟ ਦੇ ਥਰੂ ਚੱਲਦਾ।
ਅੱਛਾ ਜੀ। ਹੂੰ ਜੀ। ਬਿਲਕੁਲ। ਹੂੰ ਜੀ।
ਸੋ ਇਹ ਬੰਦੇ ਹੁਣ ਜਾ ਕੇ ਫੜੇ ਗਏ ਨੇ, ਦਰਜਨ ਬੰਦੇ ਨੇ ਜਿਹੜੇ ਫਰਾਰ ਹੋ ਗਏ ਨੇ। ਇੱਕ ਬੰਦਾ ਕੋਈ ਮੋਨੂ ਦੱਸਿਆ ਜਾ ਰਿਹਾ ਜਿਹੜਾ ਕਿ ਇਹਨਾਂ ਦਾ ਮਾਸਟਰਮਾਈਂਡ ਸੀ।
ਜੀ। ਹੂੰ
ਉਹ ਜਾਣਕਾਰੀ ਇਹ ਵੀ ਹੈ ਕਿ ਸ਼ਾਇਦ ਉਹ ਦੁਬਈ ਜਾਂ ਸਾਊਦੀ ਅਰਬ ਤੋਂ ਇਹ ਸਭ ਕੁਝ ਮਤਲਬ ਆਪਰੇਟ ਕਰ ਰਿਹਾ ਸੀ।
ਜੀ।
ਸੋ ਇਸ ਤਰੀਕੇ ਦੇ ਨਾਲ ਦੇਖੋ ਕਿ ਸਾਈਬਰ ਕ੍ਰਾਈਮ ਕੀਤਾ ਗਿਆ ਤੇ ਉਹਨਾਂ ਨੂੰ ਪਤਾ ਸੀ ਕਿ ਜਿਹੜੇ ਲੋਕ ਨੇ ਉਹ ਕਿਸ ਪਾਸੇ ਵੱਲ ਜ਼ਿਆਦਾ ਫਸ ਸਕਦੇ ਨੇ।
ਜਿਵੇਂ ਆਪਾਂ ਵੀਡੀਓ ਕਾਲਾਂ ਵੀ ਆਉਂਦੀਆਂ ਨੇ, ਉਹ ਵੀ ਐਂ ਕ੍ਰਾਈਮ ਕਰਦੇ ਆ ਹਨਾ, ਸਾਹਮਣੇ ਦੇਖਦੇ ਆ ਵੀ ਅਸ਼ਲੀਲ ਹਾਲਤ ਦੇ ਵਿੱਚ ਲੇਡੀਜ਼ ਬੈਠੀ ਹੁੰਦੀ ਹੈ ਕੁੜੀ, ਉਹ ਰਿਕਾਰਡ ਕਰ ਲੈਂਦੇ ਆ, ਫਿਰ ਪੈਸੇ ਮੰਗੇ ਜਾਂਦੇ ਆ, ਉਹ ਨਹੀਂ ਅਗਲਾ ਦੱਸਦਾ ਸੀ, ਪਰ ਉਹਦਾ ਹੁਣ ਪਰਦਾ ਫਾਸ਼ ਹੋ ਗਿਆ ਸੀਗਾ।
ਹਾਂ, ਹੂੰ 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 ਹੂੰ
ਉਸ ਤੋਂ ਬਾਅਦ ਮੈਨੂੰ ਲੱਗਦਾ ਇਹਨਾਂ ਨੇ ਫਿਰ ਆਹ ਤਕਨੀਕ ਕੱਢ ਲਈ ਜਿਹੜੀ ਤੁਸੀਂ ਅੱਜ ਦੱਸ ਰਹੇ ਹੋ।
ਕਿਉਂਕਿ ਇਹ ਗਰੁੱਪ ਇੱਕ ਨਹੀਂ ਨਾ ਹੈਗਾ ਅਸਲ 'ਚ।
ਹੂੰ
ਜਿਹੜਾ ਬਿਹਾਰ ਤੇ ਝਾਰਖੰਡ ਆ ਨਾ ਰਾਜਦੀਪ, ਇੱਥੇ ਇਹ ਸਾਈਬਰ ਠੱਗ ਨੇ ਜਿਹੜੇ ਉਹ ਹਮੇਸ਼ਾ ਜਾਂ ਬਿਹਾਰ ਤੋਂ ਹੋਣਗੇ ਜਾਂ ਉਹ ਝਾਰਖੰਡ ਤੋਂ ਹੋਣਗੇ, ਕਿਉਂਕਿ ਇੱਥੇ ਈਜ਼ੀ ਹੈ ਇਹਨਾਂ ਦੇ ਲਈ ਉਹ ਕਰਨਾ, ਕਿਉਂਕਿ ਇੱਕ ਤਾਂ ਇਲਾਕਾ ਹੈ ਜਾਂ ਇੱਕ ਉੱਥੇ ਪੁਲਿਸ ਵੀ ਜ਼ਿਆਦਾ ਕੋਈ ਐਡੀ ਹਾਈਟੈਕ ਜਾਂ ਸਰਗਰਮ ਹੈ ਨਹੀਂਗੀ।
ਹੂੰ ਜੀ। ਜੀ।
ਸੋ ਝਾਰਖੰਡ ਤੇ ਬਿਹਾਰ ਦਾ ਕੁਝ ਏਰੀਆ ਜਿੱਥੇ ਇਹ ਬੈਠ ਕੇ ਇਹ ਪੂਰਾ ਆਪਣਾ ਸਾਈਬਰ ਕ੍ਰਾਈਮ ਦਾ ਜਿਹੜਾ ਨੈਟਵਰਕ ਆ ਉਹ ਚਲਾਉਂਦੇ ਆ ਰਹੇ ਨੇ।
ਰਾਹੁਲ ਜੀ, ਕੁਝ ਪਤਾ ਲੱਗਿਆ ਵੀ ਟਾਰਗੇਟ ਕਿਹੜੇ ਗਰੁੱਪ ਨੂੰ ਜ਼ਿਆਦਾ ਕੀਤਾ ਜਾਂਦਾ, ਕਿਉਂਕਿ ਇੱਕ ਕੈਟਾਗਰੀ ਵੀ ਹੁੰਦੀ ਹੈ ਨਾ?
ਟਾਰਗੇਟ ਰਾਜਦੀਪ ਉਹੀ 20 ਤੋਂ ਲੈ ਕੇ ਤੇ 35, 30 35 ਸਾਲ ਤੱਕ ਦੇ ਜਾਂ ਈਵਨ 40 ਸਾਲ ਤੱਕ ਦੇ ਵੀ, ਇੱਥੇ ਇੱਕ ਜਿਹੜੀ 20 ਤੋਂ 40 ਦੇ ਵਿੱਚ ਵਿੱਚ ਵਾਲੇ ਏਜ ਵਾਲੇ ਜਿਹੜੇ ਨੌਜਵਾਨ ਸੀ ਉਹਨਾਂ ਨੂੰ ਇਹ ਟਾਰਗੇਟ ਕਰਦੇ ਸੀਗੇ।
ਹੂੰ ਜੀ। ਹੂੰ
ਤੇ ਬੰਦਾ ਤਾਂ ਵੈਸੇ ਹੀ ਪਹਿਲਾਂ ਹਿੱਲ ਜਾਂਦਾ, ਪਹਿਲਾਂ ਤਾਂ ਉਹਨੂੰ ਜਿਹੜਾ ਇਹ ਜੌਬ ਦੱਸੀ ਜਾਂਦੀ ਆ, ਅਗਲਾ ਕਹਿੰਦਾ ਯਾਰ ਵੀ ਪ੍ਰੈਗਨੈਂਟ ਹੀ ਕਰਨਾ ਕੋਈ ਗੱਲ ਨਹੀਂ।
ਹੂੰ
ਤੇ ਦੂਸਰੇ ਪਾਸੇ ਜੇ ਦੱਸਿਆ ਜਾਂਦਾ ਕਿ ਜਦੋਂ ਸਕਸੈਸਫੁਲ ਹੋ ਗਈ, ਪ੍ਰੈਗਨੈਂਸੀ ਕਨਸੀਵ ਹੋ ਗਈ, ਤਾਂ ਤੁਹਾਨੂੰ 13 ਲੱਖ ਰੁਪਏ ਮਿਲਣਗੇ।
ਕਈ ਤਾਂ ਸਾਡੇ ਵਾਲੇ ਐਂ ਵੀ ਸੋਚਣ ਲੱਗ ਜਾਂਦੇ ਆ ਨਾ, ਮਤਲਬ ਕਿ ਇੱਥੇ ਇਹ ਵੀ ਹੁੰਦਾ ਨਾ, ਜਿਵੇਂ ਜਿਹੜੇ ਦਿਹਾਤੀ ਨੌਜਵਾਨ ਹੁੰਦੇ ਆ ਉਹ ਇਹਨਾਂ ਚੀਜ਼ਾਂ ਦੇ ਵਿੱਚ ਜ਼ਿਆਦਾ ਫਸ ਜਾਂਦੇ ਆ, ਕਿਉਂਕਿ ਮੈਨੂੰ ਲੱਗਦਾ ਸ਼ਾਇਦ ਉਹਨਾਂ ਕੋਲ ਜਾਣਕਾਰੀ ਵੀ ਨਹੀਂ ਹੁੰਦੀ ਗੀ ਇਸ ਚੀਜ਼ਾਂ ਨੂੰ ਲੈ ਕੇ ਵੀ ਇਹ ਵੀ ਕੋਈ ਕ੍ਰਾਈਮ ਹੋ ਸਕਦਾ ਹਨਾ, ਇਸ ਤਰੀਕੇ ਨਾਲ ਸਾਡੇ ਨਾਲ ਸਕੈਮ ਹੋ ਜਾਊਗਾ।
ਬੰਦਾ ਤਾਂ ਪੁੱਠੀਆਂ ਛਾਲਾਂ ਮਾਰਦਾ ਫਿਰਦਾ। ਜਾਣਕਾਰੀ ਨਹੀਂ। ਹਾਂ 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 ਹਾਂ
ਉਹ ਜ਼ਿਆਦਾ ਟਾਰਗੇਟ ਹੁੰਦੇ ਹੋਣਗੇ ਇਸ ਮਾਮਲੇ 'ਚ।
ਬਿਲਕੁਲ ਹੁੰਦੇ ਨੇ ਇਹ, ਇਸੇ ਤਰੀਕੇ ਦੇ ਹੁੰਦੇ ਜਿਨ੍ਹਾਂ ਨੂੰ ਜ਼ਿਆਦਾ ਨਹੀਂ ਪਤਾ ਹੁੰਦਾ ਹਨਾ, ਤੇ ਉਹ ਇਹ ਕਹਿੰਦੇ ਨੇ ਕਿ ਹਾਂ ਯਾਰ ਠੀਕ ਹੈ।
ਹੂੰ
ਦੇਖੋ ਪਹਿਲੀ ਗੱਲ ਇਹ ਹੈ ਨਾ, ਅਗਲਾ ਕਹਿੰਦਾ ਕਾਲ ਆਈ ਤੇ ਇਹਨਾਂ ਨੂੰ ਮੇਰਾ ਨਾਂ ਦਾ ਵੀ ਪਤਾ, ਫਿਰ ਉੱਥੋਂ ਬੰਦਾ ਇਹ ਸਮਝ ਲੈਂਦਾ ਕਿ ਇਹਨਾਂ ਨੇ ਸ਼ਾਇਦ ਇਹ ਮੇਰੇ ਬਾਰੇ ਜਾਣਦੇ ਨੇ।
ਹੂੰ
ਉੱਥੇ ਬੰਦਾ ਇਹ ਫੀਲ ਕਰ ਲੈਂਦਾ ਵੀ ਇਹ ਜਾਣਦਾ ਮੈਂ ਕਿੰਨਾ ਕੁ ਘੈਂਟ ਆ, ਕਿਉਂਕਿ ਆਪਣੀ ਨਜ਼ਰ 'ਚ ਹਰ ਕੋਈ ਬੰਦਾ ਘੈਂਟ ਹੁੰਦਾ ਹਨਾ, ਹਰ ਕਿਸੇ ਨੂੰ ਆਪਣਾ ਆਪ ਵਧੀਆ ਲੱਗਦਾ ਹੁੰਦਾ ਤੇ ਇੱਕ ਵੈਸੇ ਹੀ ਕੌਨਫੀਡੈਂਸ ਹੁੰਦਾ ਬੰਦੇ ਨੂੰ ਕਿ ਹਾਂ ਯਾਰ ਮੈਂ ਘੈਂਟ ਆਇਆ।
ਜੀ। ਹੂੰ
ਇਹ ਚੀਜ਼ਾਂ ਮਰਵਾ ਜਾਂਦੀਆਂ ਨੇ, ਪੰਪ ਦੇ ਦਿੰਦੇ ਨੇ।
ਪੂਰਾ ਪੰਪ ਦੇ ਦਿੰਦੇ ਆ ਬੰਦੇ ਨੂੰ।
ਉਹਨੂੰ ਕਹਿ ਦਿੱਤਾ ਜਾਂਦਾ ਸੀਗਾ ਕਿ ਤੁਸੀਂ ਪਰਫੈਕਟ ਮੈਚ ਹੋ, ਇਹ ਆ ਫਲਾਣਾ ਆ ਧਮਕਾ।
ਹੂੰ
ਸੋ ਉਹਨੂੰ ਜਚਾ ਹੀ ਐਦਾਂ ਦਿੰਦੇ ਸੀਗੇ ਤੇ ਉਹਨੂੰ ਬੰਦੇ ਨੂੰ ਲੱਗ ਜਾਂਦਾ ਸੀ ਕਿ ਵਾਕਈ ਯਾਰ ਇਹ ਸਹੀ ਗੱਲ ਹੈ ਕਿ, ਕਿਉਂਕਿ ਇਹ ਚੀਜ਼ਾਂ ਨਾ ਆਪਾਂ ਵੈਸੇ ਵੀ ਨਾਰਮਲ ਚ ਸਮਾਜ ਚ ਆਪਾਂ ਨੂੰ ਦਿਖਦੀਆਂ ਨੇ ਕਿ ਬਹੁਤ ਸਾਰੇ ਕਪਲ ਐਸੇ ਹੁੰਦੇ ਨੇ ਕਿ ਜਿਨ੍ਹਾਂ ਕੋਲ ਪੈਸਾ ਤਾਂ ਬਥੇਰਾ ਹੁੰਦਾ, ਪਰ ਉਹ ਕਿਸੇ ਕਾਰਨਾਂ ਕਰਕੇ ਉਹਨਾਂ ਦੇ ਘਰ ਬੱਚਾ ਜਨਮ ਨਹੀਂ ਲੈਂਦਾ।
ਜੀ। ਹੂੰ
ਸੋ ਇਹ ਸਭ ਨੂੰ ਪਤਾ ਤੇ ਇਸ ਕਰਕੇ ਉਹ ਜਚਾ ਦਿੰਦੇ ਸੀ ਵੀ ਐਦਾਂ ਜੀ ਰਾਇਲ ਕੋਈ ਫੈਮਿਲੀ ਆ ਤੇ ਐਦਾਂ ਐਦਾਂ ਤੁਹਾਨੂੰ ਜਾਣਾ ਪੈਣਾ, ਥੋੜੇ ਦਿਨ ਜਾਣਾ ਪੈਣਾ, ਜੇ ਤੁਸੀਂ ਸਫਲ ਹੋ ਗਏ ਤਾਂ ਤੁਹਾਡੇ 13 ਲੱਖ ਪਾਰਟੀ ਤੋਂ ਤੁਹਾਨੂੰ ਮਿਲ ਜਾਣੇ ਨੇ। ਉਹਦੇ 'ਚੋਂ ਕਹਿ ਦਿੰਦੇ ਸੀਗੇ ਕਿ ਕੁਛ ਜਿਹੜਾ ਕਮਿਸ਼ਨ ਹੈ ਉਹਦੇ 'ਚ ਅਸੀਂ ਲਵਾਂਗੇ, ਤੇ ਅਗਲਾ ਕਹਿੰਦਾ ਜੇ 13 ਲੱਖ ਮੈਨੂੰ ਮਿਲਦਾ ਹੈ ਤੇ ਮੈਂ ਜੇ 2 ਲੱਖ ਜਾਂ 3 ਲੱਖ ਤੁਹਾਨੂੰ ਦੇ ਵੀ ਦਿੱਤਾ ਫਿਰ ਵੀ 10 ਲੱਖ ਤਾਂ ਮੇਰਾ ਹੀ ਹੈ ਤੇ ਮੇਰਾ ਤਾਂ ਗਿਆ ਹੀ ਕੁਛ ਨਹੀਂ।
ਹੂੰ ਬਿਲਕੁਲ।
ਤੇ ਇਹ ਚੀਜ਼ਾਂ ਫਿਰ ਮਰਵਾ ਦਿੰਦੀਆਂ ਨੇ, ਲਾਲਚ ਮਰਵਾ ਜਾਂਦਾ ਤੇ ਇੱਕ ਉਤਸੁਕਤਾ ਮਰਵਾ ਜਾਂਦੀ ਹੈ।
ਕੁੱਲ ਮਿਲਾ ਕੇ ਲਾਲਚ ਮਰਵਾ ਜਾਂਦਾ ਮੈਨੂੰ ਲੱਗਦਾ। ਹੂੰ ਜੀ।
ਇਸ ਜੋ ਆਪਾਂ ਕਹਿੰਦੇ ਹਾਂ ਕਿ ਕਾਮ ਵੱਲ ਅਟਰੈਕਟ ਹੋ ਜਾਂਦਾ ਨਾ ਬੰਦਾ, ਉਹ ਚੀਜ਼ ਮਰਵਾ ਜਾਂਦੀ ਹੈ। ਸੋ ਉਹਨਾਂ ਨੂੰ ਇਹ ਲੱਗ ਜਾਂਦਾ ਕਿ ਇੱਕ ਵੀ ਕਾਮ ਦੀ ਪੂਰਤੀ ਵੀ ਹੈ ਸਾਡੀ ਤੇ ਇੱਕ ਸਾਨੂੰ ਪੈਸੇ ਵੀ ਮਿਲਦੇ ਨੇ।
ਹੂੰ
ਸੋ ਇਹ ਦੋਨੋਂ ਚੀਜ਼ਾਂ ਦਾ ਲਾਲਚ ਹੈ ਜਿਹੜਾ ਰਾਜਦੀਪ, ਇਹ ਹਮੇਸ਼ਾ ਬੁਰਾ ਹੁੰਦਾ ਤੇ ਇਸੇ ਚੀਜ਼ਾਂ ਦਾ ਲਾਲਚ ਹੀ ਇਹਨਾਂ ਨੇ ਚੁਣਿਆ ਸੀਗਾ ਕਿ ਤਾਂ ਜੋ ਬੰਦਾ ਜਿਹੜਾ ਇਹ ਜਲਦੀ ਸਾਡੇ ਝਾਂਸੇ 'ਚ ਆ ਜੇ।
ਹੂੰ
ਸੋ ਕਹਿਣ ਦਾ ਮਤਲਬ ਇਹ ਹੈ ਕਿ ਇਹ ਤਾਂ ਇੱਕ ਨੈਟਵਰਕ ਸੀਗਾ ਤੇ ਹੋਰ ਪਤਾ ਨਹੀਂ ਇਸ ਤਰੀਕੇ ਦੇ ਕਿੰਨੇ ਕੁ ਨੈਟਵਰਕ ਹੋਣੇ, ਜਾਂ ਹੁਣ ਲੱਗਦਾ ਪਤਾ ਨਹੀਂ ਕਿੰਨੇ ਕੁ ਜਿਹੜੇ ਲੋਕ ਆਪਾਂ ਨੂੰ ਸੁਣ ਰਹੇ ਨੇ ਰਾਜਦੀਪ, ਹੋ ਸਕਦਾ ਹੈ ਕਿ ਉਹਨਾਂ ਨੂੰ ਵੀ ਇਸ ਤਰੀਕੇ ਕੋਈ ਨਾ ਕੋਈ ਕਾਲ ਆਈ ਹੋਵੇ,
ਹੂੰ ਹੋ ਸਕਦਾ ਕੋਈ ਸ਼ਿਕਾਰ ਹੋਇਆ ਹੋਵੇ।
ਸ਼ਿਕਾਰ ਹੋਇਆ ਹੋਵੇ ਜਾਂ ਕਾਲ ਆਈ ਹੋਵੇ। ਅਜਿਹੇ ਬਹੁਤ ਨੇ। ਉਹ ਜਿਹੜੀ ਤੁਸੀਂ ਗੱਲ ਕਰੀ ਸੀ ਕਿ ਵੀਡੀਓ ਕਾਲ ਦਾ ਝਾਂਸਾ ਦਿੱਤਾ ਜਾਂਦਾ, ਉਹ ਤੇ ਵੀ ਬਹੁਤ ਬੰਦੇ ਵਿਕਟਿਮ ਬਣੇ ਨੇ ਤੇ ਕਿਸੇ ਤੋਂ 5000 ਲੈ ਲੈਂਦੇ ਸੀ, ਕਿਸੇ ਤੋਂ 8000, ਜਿੰਨਾ ਕੋਈ ਦੇ ਦਿੰਦਾ ਸੀਗਾ।
ਹੂੰ ਹੂੰ
ਤੇ ਕਿਉਂਕਿ ਬੰਦਾ ਡਰ ਜਾਂਦਾ ਵੈਸੇ ਹੀ, ਅਗਲਾ ਕਹਿੰਦਾ ਯਾਰ ਇਹਦੇ ਕੋਲ ਤਾਂ ਸਾਰੀ ਮੇਰੀ ਵੀਡੀਓ ਆ ਗਈ ਅਸ਼ਲੀਲ, ਇਹਨੇ ਤਾਂ ਬਣਾ ਲਈ ਹੈ ਤੇ ਮੈਂ ਤਾਂ ਮੂੰਹ ਦਿਖਾਉਣ ਜੋਗਾ ਕਿਤੇ ਰਹਿਣਾ ਨਹੀਂ।
ਬਿਲਕੁਲ। ਹੂੰ
ਸੋ ਇਸ ਤਰੀਕੇ ਨਾਲ ਬਲੈਕਮੇਲ ਕਰਦੇ ਰਹਿੰਦੇ ਨੇ। ਪਰ ਇਹ ਜਿਹੜੀ ਇੱਕ ਨਵੀਂ ਹੈ, ਨਵਾਂ ਸਕੈਮ ਨਿਕਲਿਆ ਇਹ, ਕਿ ਆਲ ਇੰਡੀਆ ਪ੍ਰੈਗਨੈਂਟ ਜੌਬ। ਅਗਲਾ ਸੁਣ ਕੇ ਵੈਸੇ ਹੀ ਬੰਦਾ ਹੈਰਾਨ ਹੋ ਜਾਂਦਾ ਕਿ ਯਾਰ ਇਹ ਕੈਸੀ ਜੌਬ ਆ। ਜਦੋਂ ਬੰਦੇ ਨੂੰ ਦੱਸਦੇ ਸੀ ਤੇ ਉਹ ਬੰਦਾ ਫਿਰ ਲਾਲਚ ਦੇ ਵਸ ਦੇ ਵਿੱਚ ਤੇ ਕਾਮਨਾ ਦੇ ਰਸ ਦੇ ਵਿੱਚ ਭਿੱਜ ਕੇ ਉਹ ਬੰਦਾ ਫਸ ਜਾਂਦਾ ਸੀਗਾ।
ਜੀ।
ਉਹਨੂੰ ਇਹ ਸੀਗਾ ਕਿ ਬਸ ਇਹ ਤਾਂ ਆਹ ਮੌਕਾ, ਇਹ ਤਾਂ ਆਪਾਂ ਖੋਣਾ ਹੈ ਹੀ ਨਹੀਂਗਾ।
ਹੂੰ
ਜੇ ਕਿਸੇ ਹੋਰ ਤਰੀਕੇ ਦੀ ਜੌਬ ਹੁੰਦੀ ਤਾਂ ਸ਼ਾਇਦ ਬੰਦਾ ਨਾ ਥੋੜਾ ਬਹੁਤਾ ਸੋਚ ਲੈਂਦਾ, ਪਰ ਜਦੋਂ ਇਹ ਕਹਿ ਦਿੱਤਾ ਜਾਂਦਾ ਕਿ ਚੰਗੇ ਘਰ ਦੀ ਲੇਡੀਜ਼ ਨੇ, ਨੀਡੀ ਨੇ, ਠੀਕ ਹੈ, ਉਹਨਾਂ ਦੇ ਸੰਤਾਨ ਨਹੀਂ ਹੋ ਰਹੀ, ਪੈਸੇ ਤੁਹਾਨੂੰ ਹੋਣਗੇ, ਤਾਂ ਬੰਦਾ ਆਟੋਮੈਟਿਕਲੀ ਉਹ 'ਚ ਫਾਲ ਹੋ ਜਾਂਦਾ, ਉਹ 'ਚ ਡਿੱਗ ਜਾਂਦਾ।
ਹੂੰ
ਤੇ ਫਿਰ ਐਸੇ ਬਹੁਤ ਸਾਰੇ ਇਹਨਾਂ ਨੇ ਕਰੋੜਾਂ ਰੁਪਏ ਇਹਨਾਂ ਨੇ ਠੱਗੀ ਮਾਰੀ ਆ, ਤੇ ਹੁਣ ਪਤਾ ਨਹੀਂ ਇਹ ਰਿਕਵਰੀ ਪੁਲਿਸ ਕਰਾ ਪਾਊਗੀ ਜਾਂ ਨਹੀਂ ਕਰਾ ਪਾਊਗੀ।
ਜੀ।
ਤੇ ਪਰ ਇਹ ਹੈ ਕਿ ਚੰਗਾ ਹੋਇਆ ਕਿ ਜਿਹੜਾ ਸਕੈਮ ਇਹਨਾਂ ਦਾ ਫੜਿਆ ਗਿਆ।
ਹੂੰ ਜੀ।
ਪਰ ਹੁਣ ਇਹ ਹੈ ਰਾਜਦੀਪ, ਲੋਕਾਂ ਨੂੰ ਹੋਰ ਧਿਆਨ ਰੱਖਣਾ ਪਊਗਾ, ਕਿਉਂਕਿ ਇਹ ਇੱਕ ਐਸਾ ਇਹਨਾਂ ਨੇ ਸਬਜੈਕਟ ਚੁਣਿਆ ਸੀ ਕਿ ਜਿਹਦੇ ਬਾਰੇ ਕੋਈ ਸੋਚ ਨਹੀਂ ਸਕਦਾ ਸੀ ਵੀ ਐਦਾਂ ਵੀ ਸਕੈਮ ਹੋ ਸਕਦਾ।
ਹੂੰ
ਸੋ ਜਿਹੜੀਆਂ ਗੱਲਾਂ ਤੁਸੀਂ ਜਾਂ ਅਸੀਂ ਸੋਚ ਵੀ ਨਹੀਂ ਸਕਦੇ ਨਾ, ਉਹ ਠੱਗ ਬੈਠ ਕੇ ਜੁਗਤਾਂ ਉਹਦੀਆਂ ਬਣਾ ਰਹੇ ਨੇ। ਹੁਣ ਪਤਾ ਨਹੀਂ ਅੱਗੇ ਕਿਹੜੀ ਸਕੀਮ ਲੈ ਆਉਣ।
ਜੀ।
ਤੇ ਹਮੇਸ਼ਾ ਸਮਝਦਾਰ ਹੋ ਕੇ ਚੱਲਣਾ ਚਾਹੀਦਾ। ਕਿਤੇ ਵੀ ਕੋਈ ਇਸ਼ਤਿਹਾਰ ਦੇਖਦੇ ਹੋ, ਸੋਸ਼ਲ ਮੀਡੀਆ ਤਾਂ ਭਰਿਆ ਪਿਆ, ਜੇ ਸੋਸ਼ਲ ਮੀਡੀਆ ਤੇ ਜਾਂਦੇ ਹੋ ਨਾ ਤੁਸੀਂ, ਐਡ ਆਉਂਦੀ ਆ, ਬਹੁਤ ਚੀਜ਼ਾਂ ਪਈਆਂ ਉੱਥੇ, ਤਾਂ ਇੱਕ ਕਲਿੱਕ ਕਰਨ ਦੀ ਲੋੜ ਆ ਕਿ ਤੁਹਾਡਾ ਮੋਬਾਈਲ ਦੇ ਵਿੱਚ ਜਾਂ ਜਿੰਨੇ ਖਾਤੇ ਨੇ ਸਾਰੇ ਤੁਹਾਡੇ ਚਲੇ ਜਾਣੇ ਨੇ।
ਬਿਲਕੁਲ। ਹੂੰ ਜੀ।
ਸੋ ਬੇਹੱਦ ਇਹ ਜ਼ਰੂਰੀ ਹੈ ਸਾਵਧਾਨ ਰਹਿਣ ਦੀ, ਤੇ ਖਾਸ ਕਰਕੇ ਉਹ ਲੋਕ ਤਾਂ ਜ਼ਿਆਦਾ ਰਹਿਣ ਜਿਨ੍ਹਾਂ ਨੂੰ ਇਹ ਘੱਟ ਆਉਂਦਾ ਚਲਾਉਣਾ। ਜਿਹੜੇ ਵੱਡੇ ਬਜ਼ੁਰਗ ਨੇ, ਅਸੀਂ ਆਮ ਦੇਖ ਲੈਂਦੇ ਹਾਂ ਕਿ ਉਹਨਾਂ ਨੂੰ ਪਤਾ ਨਹੀਂ ਲੱਗਦਾ, ਉਹ ਵੈਸੇ ਹੀ ਵਿਚਾਰੇ ਕਲਿੱਕ ਕਰ ਬੈਠਦੇ ਨੇ।
ਹੂੰ ਬਿਲਕੁਲ।
ਸੋ ਇਹ ਬਹੁਤ ਵੱਡੇ ਵੱਡੇ ਅੱਗੇ ਵੀ ਸਕੈਮ ਹੋਣੇ ਨੇ, ਪਰ ਇਸ ਸਕੈਮ ਨੇ ਤਾਂ ਪੂਰੇ ਇੰਡੀਆ ਨੂੰ ਹੈਰਾਨ ਕੀਤਾ ਆ, ਤੇ ਬਿਹਾਰ ਸਰਕਾਰ ਤੇ ਬਿਹਾਰ ਪੁਲਿਸ ਵੀ ਹੈਰਾਨ ਹੈ ਕਿ ਯਾਰ ਇਸ ਤਰੀਕੇ ਦੇ ਨਾਲ ਸਕੈਮ ਚੱਲ ਰਿਹਾ ਸੀ ਤੇ ਸਾਨੂੰ ਪਤਾ ਹੁਣ ਜਾ ਕੇ ਲੱਗਿਆ।
ਹੂੰ ਹੂੰ ਬਿਲਕੁਲ।
ਸੋ ਧਿਆਨ ਰੱਖਣ ਦੀ ਜ਼ਰੂਰਤ ਆ। ਸੋ ਇਸ ਤਰੀਕੇ ਦੇ ਕਿਸੇ ਵੀ ਲਾਲਚ ਦੇ ਵਿੱਚ ਆਉਣ ਦੀ ਲੋੜ ਨਹੀਂ, ਤੇ ਨਹੀਂ ਫਿਰ ਤੁਸੀਂ ਠੱਗੇ ਜਾ ਰਹੇ ਹੋ ਤੇ ਅੱਗੇ ਵੀ ਠੱਗੇ ਜਾਓਗੇ। ਖਿਆਲ ਰੱਖੋਗੇ, ਧਿਆਨ ਰੱਖੋਗੇ ਤਾਂ ਤੁਸੀਂ ਆਪਣਾ ਵੀ ਬਚਾਅ ਕਰ ਸਕਦੇ ਹੋ ਤੇ ਆਪਣੇ ਪੈਸੇ ਦਾ ਵੀ ਬਚਾਅ ਕਰ ਸਕਦੇ ਹੋ।